Sukhbir Singh Badal ਨੇ ਛੱਡੀ ਅਕਾਲੀ ਦਲ ਦੀ ਪ੍ਰਧਾਨਗੀ, ਵਰਕਿੰਗ ਕਮੇਟੀ ਨੂੰ ਸੌਂਪਿਆ ਅਸਤੀਫਾ। 18 ਤਰੀਕ ਨੂੰ ਯਾਨੀ ਸੋਮਵਾਰ ਨੂੰ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਹੋਵੇਗਾ ਅਸਤੀਫੇ ਤੇ ਫੈਸਲਾ। ਸੁਖਬੀਰ ਦੇ ਅਸਤੀਫੇ ਤੇ ਅਕਾਲੀ ਦਲ ਦਾ ਬਿਆਨ, ਕਿਹਾ ਬਾਗੀਆਂ ਦੀ ਮੰਗ ਨਾਲ ਨਾ ਜੋੜਿਆ ਜਾਵੇ ਅਸਤੀਫਾ। 18 ਨਵੰਬਰ ਨੂੰ ਸੱਦੀ ਵਰਕਿੰਗ ਕਮੇਟੀ ਦੀ ਮੀਟਿੰਗ। ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਬਹਾਨੇ ਵਲਟੋਹਾ ਦਾ ਬਾਗੀਆਂ ਤੇ ਤੰਜ, ਬੋਲੇ ਹੁਣ ਗਿਆਨੀ ਹਰਪ੍ਰੀਤ ਸਿੰਘ ਨੂੰ ਬਣਾ ਲਿਓ ਪ੍ਰਧਾਨ। ਜਥੇਦਾਰ ਸਾਹਿਬ ਦੀ ਕਾਫੀ ਚਿਰਾਂ ਦੀ ਸੀ ਇੱਛਾ। ਆਖਰੀ ਦੌਰ 'ਚ ਪਹੁੰਚਿਆ ਜ਼ਿਮਨੀ ਚੋਣਾਂ ਦਾ ਪ੍ਰਚਾਰ। ਬਰਨਾਲਾ ਤੇ ਗਿੱਦੜਬਾਹਾ ਦੇ ਵਿੱਚ ਕੇਜਰੀਵਾਲ ਤੇ ਸੀਐਮ ਮਾਨ ਨੇ ਕੀਤੀਆਂ ਚੋਣ ਰੈਲੀਆਂ, ਪਾਰਟੀ ਉਮੀਦਵਾਰਾਂ ਦੇ ਲਈ ਜੁਟਾਇਆ ਸਮਰਥਨ। ਅਰੁਣਾਚਲ ਪ੍ਰਦੇਸ਼ ਤੇ ਕਰਨਾਟਕ ਤੋਂ ਬਾਅਦ ਹੁਣ ਅਸਮ ਤੇ ਨਾਗਾਲੈਂਡ ਦੇ ਵਿੱਚ ਪੰਜਾਬ ਦੇ ਚੌਲਾਂ ਦੇ ਸੈਂਪਲ ਫੇਲ। 11,241 ਕੁਇੰਟਲ ਚੌਲਾਂ 'ਚ ਨਿਕਲੀ ਸੁਸਰੀ। ਐਫਸੀਆਈ ਬੋਲੀ ਪੰਜਾਬ ਤੋਂ ਚੌਲ ਚੁੱਕਣ ਤੋਂ ਪਹਿਲਾਂ ਵੀ ਹੁੰਦੀ ਹੈ ਜਾਂਚ। ਸ਼ੰਭੂ ਬਾਰਡਰ ਤੇ ਬੈਠੇ ਕਿਸਾਨ ਆਗੂਆਂ ਦੇ ਵੱਲੋਂ ਭੁੱਖ ਹੜਤਾਲ ਦਾ ਐਲਾਨ। 26 ਨਵੰਬਰ ਨੂੰ ਖਨੌਰੀ ਚ ਅਣਮਿੱਥੇ ਸਮੇਂ ਦੇ ਲਈ ਮਰਨ ਵਰਤ ਦੇ ਉੱਤੇ ਬੈਠਣਗੇ ਜਗਜੀਤ ਸਿੰਘ ਡੱਲੇਵਾਲ। ਕੇਂਦਰ ਤੇ ਕਿਸਾਨ ਵਿਰੋਧੀ ਰਵੱਈਆ ਅਪਣਾਉਣ ਦਾ ਲਗਾਇਆ ਇਲਜ਼ਾਮ। ਬਾਬਾ ਸਿੱਦੀਕੀ ਕਤਲਕਾਂਡ ਦੇ ਵਿੱਚ ਪੰਜਾਬ ਤੇ ਮੁੰਬਈ ਪੁਲਿਸ ਦਾ ਸਾਂਝਾ ਐਕਸ਼ਨ। ਲਾਰੈਂਸ ਗੈਂਗ ਦਾ ਆਕਾਸ਼ ਗਿੱਲ ਗ੍ਰਿਫਤਾਰ, ਸ਼ੂਟਰਾਂ ਨੂੰ ਲੌਜਿਸਟਿਕ ਮੁਹੱਈਆ ਕਰਵਾਉਣ ਦੇ ਇਲਜ਼ਾਮ। ਸਤਿ ਸ੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਸੱਤ ਵਾਲੀਆਂ ਖਬਰਾਂ ਲੈ ਕੇ। ਅੱਜ ਪੂਰੇ ਦਿਨ ਪੰਜਾਬ ਦੇ ਵਿੱਚ ਕੀ ਕੁਝ ਖਾਸ ਰਿਹਾ ਉਸ ਦਾ ਜ਼ਿਕਰ ਹੋਵੇਗਾ ਤੇ ਨਾਲ ਨਾਲ ਦਿਨ ਦੀ ਸਭ ਤੋਂ ਵੱਡੀ ਖਬਰ ਦਾ ਵੀ ਜ਼ਿਕਰ ਸੁਖਬੀਰ ਸਿੰਘ ਬਾਦਲ ਦੀ। ਇਸ ਸਭ ਦੇ ਵਿਚਾਲੇ ਗੱਲ ਬਾਈ ਇਲੈਕਸ਼ਨ ਦੀ ਵੀ ਕਰਾਂਗੇ ਕਿਉਂਕਿ ਜ਼ਿਮਨੀ ਚੋਣਾਂ ਦਾ ਅਖਾੜਾ ਵੀ ਭਖਿਆ ਹੋਇਆ ਹੈ। ਬੇਸ਼ੱਕ ਜ਼ਿਮਨੀ ਚੋਣਾਂ ਦੇ ਅਖਾੜੇ ਦੇ ਵਿਚਾਲੇ ਚਰਚਾ ਅਕਾਲੀ ਦਲ ਦੇ ਪ੍ਰਧਾਨ ਦੀ ਜ਼ਿਆਦਾ ਹੋ ਰਹੀ ਹੈ, ਪਰ ਜ਼ਿਕਰ ਉਸ ਦਾ ਵੀ ਹੋਏਗਾ। ਇਸ ਦੇ ਨਾਲ ਨਾਲ ਪੰਜਾਬ ਦੀਆਂ ਜਿਹੜੀਆਂ ਅਹਿਮ ਖਬਰਾਂ ਨੇ ਉਹ ਵੀ ਤੁਹਾਡੇ ਤੱਕ ਪਹੁੰਚਾਵਾਂਗੇ। ਕਿਸਾਨਾਂ ਦੇ ਵੱਲੋਂ ਜਿਹੜੇ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਨੇ ਕਰੀਬ ਕਰੀਬ 10 ਮਹੀਨਿਆਂ ਤੋਂ ਕਿਸਾਨ, ਉਹਨਾਂ ਨੇ ਐਲਾਨ ਕੀਤਾ ਅੱਗੇ ਦੀ ਰਣਨੀਤੀ ਦਾ ਵੱਡਾ ਐਲਾਨ ਹੈ, 26 ਤਰੀਕ ਤੋਂ ਕਰਨਗੇ, ਉਹ ਤੁਹਾਨੂੰ ਦੱਸਾਂਗੇ। ਇਸ ਦੇ ਨਾਲ ਹੀ ਜ਼ਿਕਰ ਅੱਜ ਦੀ ਇਸ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਇੱਕ ਗਨ ਕਲਚਰ ਦੀ ਜਿਹੜੀ ਸਮੱਸਿਆ ਹੈ ਉਸ ਦਾ ਵੀ ਜ਼ਿਕਰ ਜ਼ਰੂਰ ਕਰਾਂਗੇ। ਮੈਂ ਸ਼ੁਰੂਆਤ ਕਰਨ ਜਾ ਰਿਹਾ ਦਿਨ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਦੇ ਨਾਲ। ਇਹ ਜੁੜੀ ਹੋਈ ਹੈ ਅਕਾਲੀ ਦਲ ਦੇ ਜਰਨੈਲ ਦੇ ਨਾਲ, ਜਰਨੈਲ ਸੁਖਬੀਰ ਸਿੰਘ ਬਾਦਲ, ਜੋ 16 ਸਾਲ ਤੋਂ ਲਗਾਤਾਰ ਪਾਰਟੀ ਦੇ ਪ੍ਰਧਾਨ ਸੀ, ਪਰ 16 ਨਵੰਬਰ ਦੇ ਦਿਨ ਦੁਪਹਿਰੇ 2:15 ਵਜੇ ਖਬਰ ਆਉਂਦੀ ਹੈ। ਦਲਜੀਤ ਸਿੰਘ ਚੀਮਾ ਦਾ ਇੱਕ ਟਵੀਟ ਆਉਂਦਾ ਹੈ, ਜਿਸ ਦੇ ਨਾਲ ਇਹ ਕਲੀਅਰ ਹੋ ਜਾਂਦਾ ਹੈ ਕਿ ਕਰੀਬ-ਕਰੀਬ 3 ਦਹਾਕਿਆਂ ਬਾਅਦ ਹੁਣ ਅਕਾਲੀ ਦਲ ਬਿਨਾਂ ਬਾਦਲ ਪਰਿਵਾਰ ਤੋਂ ਫਿਲਹਾਲ ਅੱਗੇ ਵਧੇਗਾ। ਸ਼ੁਰੂਆਤ ਕਰਦੇ ਹਾਂ ਇਸ ਵੱਡੀ ਖਬਰ ਦੇ ਨਾਲ ਹੀ। ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇ ਦਿੱਤਾ। ਅਕਾਲੀ ਦਲ ਦੀ ਪ੍ਰਧਾਨਗੀ ਸੁਖਬੀਰ ਸਿੰਘ ਬਾਦਲ ਨੇ ਛੱਡ ਦਿੱਤੀ। ਸੁਖਬੀਰ ਸਿੰਘ ਬਾਦਲ ਨੇ ਵਰਕਿੰਗ ਕਮੇਟੀ ਨੂੰ ਆਪਣਾ ਅਸਤੀਫਾ ਸੌਂਪ ਦਿੱਤਾ ਹੈ। 18 ਨਵੰਬਰ ਸੋਮਵਾਰ ਨੂੰ ਸ਼੍ਰੋਮਣੀ ਅਕਾਲੀ ਦਲ ਵਰਕਿੰਗ ਕਮੇਟੀ ਦੀ ਬੈਠਕ ਵੀ ਸੱਦ ਲਈ ਗਈ ਹੈ। ਸੁਖਬੀਰ ਬਾਦਲ ਦੇ ਅਸਤੀਫੇ ਦੇ ਉੱਤੇ ਇਸ ਬੈਠਕ ਦੇ ਵਿੱਚ ਚਰਚਾ ਹੋਵੇਗੀ। ਅਕਾਲ ਤਖਤ ਸਾਹਿਬ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ 30 ਅਗਸਤ ਦੇ ਦਿਨ ਤੇ ਉਸ ਤੋਂ ਠੀਕ 2 ਮਹੀਨੇ 17 ਦਿਨਾਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨਗੀ ਦੇ ਅਹੁਦੇ ਤੋਂ ਵੀ ਅਸਤੀਫਾ ਦੇ ਦਿੱਤਾ। ਤਨਖਾਹੀਆ ਐਲਾਨੇ ਜਾਣ ਤੋਂ ਠੀਕ ਕੁਝ ਦਿਨ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਕਾਰਜਕਾਰੀ ਪ੍ਰਧਾਨ ਲਗਾਉਣ ਵਾਲਾ ਫੈਸਲਾ ਲਿਆ ਸੀ, ਜਦੋਂ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੂੰ ਲਗਾਇਆ ਗਿਆ, ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਸੀਨੀਅਰ ਆਗੂ ਨੇ ਬਲਵਿੰਦਰ ਸਿੰਘ ਭੂੰਦੜ, ਉਹਨਾਂ ਨੂੰ ਕਾਰਜਕਾਰੀ ਪ੍ਰਧਾਨਗੀ ਸੌਂਪੀ ਗਈ ਸੀ। ਹਾਲਾਂਕਿ ਪ੍ਰਧਾਨਗੀ ਤਾਂ ਸੁਖਬੀਰ ਸਿੰਘ ਬਾਦਲ ਦੇ ਕੋਲ ਹੀ ਸੀ, ਪਰ ਤਨਖਾਹੀਆ ਐਲਾਨੇ ਜਾਣ ਤੋਂ ਕਰੀਬ-ਕਰੀਬ 2.5 ਮਹੀਨੇ ਬਾਅਦ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨਗੀ ਤੋਂ ਵੀ ਕਿਨਾਰਾ ਕਰ ਲਿਆ, ਪ੍ਰਧਾਨਗੀ ਤੋਂ ਰਿਜ਼ਾਈਨ ਕਰ ਦਿੱਤਾ। ਕਾਬਲੇ ਗੌਰ ਵੀ ਹੈ, 13 ਤਰੀਕ ਨੂੰ ਸੁਖਬੀਰ ਬਾਦਲ ਪਹੁੰਚੇ ਸੀ ਅਕਾਲ ਤਖਤ ਸਾਹਿਬ, ਜਿੱਥੇ ਉਹਨਾਂ ਨੇ ਅਪੀਲ ਕੀਤੀ ਕਿ ਤੁਸੀਂ ਫੈਸਲਾ 2.5 ਮਹੀਨੇ ਹੋ ਗਏ ਨੇ, ਅਪੀਲ ਕੀਤੀ ਕਿ ਬਹੁਤ ਸਾਰੇ ਰੁਝੇਵੇਂ ਨੇ ਤੇ ਜਲਦ ਤੋਂ ਜਲਦ ਤਨਖਾਹੀਆ ਕਰਾਰ ਦਿੱਤੇ ਜਾਣ ਦੇ ਉੱਤੇ ਜੋ ਸਜ਼ਾ ਏ ਉਹ ਤੁਸੀਂ ਸੁਣਾ ਦਿਓ। ਇਹ ਅਪੀਲ 4 ਪੰਨਿਆਂ ਦੀ ਚਿੱਠੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਕੀਤੀ ਗਈ ਸੀ। 13 ਤਰੀਕ ਦਾ ਦਿਨ ਸੀ, 16 ਤਰੀਕ ਨੂੰ ਰਿਜ਼ਾਈਨ ਆ ਗਿਆ ਸੁਖਬੀਰ ਸਿੰਘ ਬਾਦਲ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ। ਲੀਡਰ ਉਹ ਹੈ ਜਿਹੜੀ ਕੌਮ ਨੂੰ ਬਚਾਉਂਦਾ ਹੈ।
2022 ਦੀਆਂ ਵਿਧਾਨ ਸਭਾ ਚੋਣਾਂ 'ਚ ਮਾੜਾ ਪ੍ਰਦਰਸ਼ਨ, ਫਿਰ 24 ਦੀਆਂ ਲੋਕ ਸਭਾ 'ਚ ਕਰਾਰੀ ਹਾਰ ਤੋਂ ਬਾਅਦ ਅਕਾਲੀ ਦਲ 'ਚ ਸ਼ੁਰੂ ਹੋਈ ਬਗਾਵਤ ਅਸਤੀਫੇ ਤੱਕ ਜਾ ਪਹੁੰਚੀ ਹੈ ਤੇ ਅਸਤੀਫਾ ਕਿਸੇ ਹੋਰ ਨੇ ਨਹੀਂ ਬਲਕਿ ਖੁਦ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਹੀ ਦੇ ਦਿੱਤਾ ਹੈ। ਪਾਰਟੀ ਦੀ ਵਰਕਿੰਗ ਕਮੇਟੀ ਨੂੰ ਉਹਨਾਂ ਨੇ ਆਪਣਾ ਅਸਤੀਫਾ ਸੌਂਪਿਆ, ਜਿਸ ਤੋਂ ਬਾਅਦ ਅਕਾਲੀ ਦਲ 'ਚ ਫੌਰਨ ਹਲਚਲ ਮਚ ਗਈ। ਪਾਰਟੀ ਦੇ ਸੀਨੀਅਰ ਆਗੂ ਦਲਜੀਤ ਸਿੰਘ ਚੀਮਾ ਨੇ ਸੋਸ਼ਲ ਮੀਡੀਆ ਦੇ ਉੱਤੇ ਟਵੀਟ ਕਰਕੇ ਜਾਣਕਾਰੀ ਦਿੱਤੀ ਤੇ ਲਿਖਿਆ, ਨਵੇਂ ਪ੍ਰਧਾਨ ਦੀ ਚੋਣ ਦੇ ਲਈ ਰਾਹ ਪੱਧਰਾ ਕਰਨ ਦੇ ਲਈ ਸੁਖਬੀਰ ਸਿੰਘ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਵਜੋਂ ਅੱਜ ਆਪਣਾ ਅਸਤੀਫਾ ਪਾਰਟੀ ਦੀ ਵਰਕਿੰਗ ਕਮੇਟੀ ਨੂੰ ਸੌਂਪ ਦਿੱਤਾ। ਉਹਨਾਂ ਨੇ ਪਾਰਟੀ ਦੇ ਸਾਰੇ ਆਗੂਆਂ ਅਤੇ ਵਰਕਰਾਂ ਦਾ ਉਹਨਾਂ ਦੀ ਲੀਡਰਸ਼ਿਪ ਦੇ ਉੱਤੇ ਭਰੋਸਾ ਪ੍ਰਗਟਾਉਣ ਅਤੇ ਪੂਰੇ ਕਾਰਜਕਾਲ ਦੌਰਾਨ ਪੂਰਾ ਸਹਿਯੋਗ ਦੇਣ ਦੇ ਲਈ ਧੰਨਵਾਦ ਕੀਤਾ। ਦਲਜੀਤ ਸਿੰਘ ਚੀਮਾ ਨੇ ਇਹ ਵੀ ਕਲੀਅਰ ਕੀਤਾ ਕਿ ਪਾਰਟੀ 'ਚ ਬਹੁਮਤ ਅਜੇ ਵੀ ਸੁਖਬੀਰ ਸਿੰਘ ਬਾਦਲ ਦੇ ਕੋਲ ਹੀ ਹੈ। ਉਹਨਾਂ ਨੇ ਆਪਣੀ ਖੁਸ਼ੀ ਨਾਲ ਅਸਤੀਫਾ ਦਿੱਤਾ ਹੈ, ਜਿਸ ਨੂੰ ਸੁਧਾਰ ਲਹਿਰ ਦੀ ਮੰਗ ਦੇ ਨਾਲ ਨਾ ਜੋੜਿਆ ਜਾਵੇ।
ਦੇਖੋ, ਜਿਹੜੀ ਸੁਧਾਰ ਲਹਿਰ ਵਾਲਿਆਂ ਦੀ ਗੱਲ ਆ, ਉਹਨਾਂ ਦੀ ਤਾਂ ਗੱਲ ਹੀ ਬੜੀ ਗੈਰ ਵਾਜਬ ਸੀਗੀ, ਕਿਉਂਕਿ ਡੈਮੋਕ੍ਰੇਸੀ ਦੇ ਵਿੱਚ ਜਿਹਦੇ ਨਾਲ ਮੈਜੋਰਟੀ ਹੁੰਦੀ ਉਹ ਪ੍ਰਧਾਨ ਹੁੰਦਾ। ਹੁਣ ਜੇ ਚਾਰ ਬੰਦੇ ਉੱਠ ਕੇ ਕਹਿ ਦੇਣ ਕਿ ਤੁਸੀਂ ਅਸਤੀਫਾ ਦੇ ਦਿਓ ਤੇ ਉਹਨਾਂ ਨਾਲ ਪ੍ਰਧਾਨ ਅਸਤੀਫਾ ਦੇ ਦਿੰਦੇ। ਚਾਰ ਬੰਦੇ ਐਮਐਲਏ ਉੱਠ ਕੇ ਕਹਿਣ ਕਿ ਚੀਫ ਮਿਨਿਸਟਰ ਰਿਜ਼ਾਈਨ ਕਰ ਦੇ, ਕਿ ਉਹ ਰਿਜ਼ਾਈਨ ਕਰ ਦੂਗਾ? ਅਸੀਂ ਤਾਂ ਉਹਨਾਂ ਨੂੰ ਉਦੋਂ ਕਿਹਾ ਸੀ ਕਿ ਤੁਸੀਂ ਸਾਬਤ ਕਰ ਦਿਓ ਮੈਜੋਰਟੀ। ਉਸ ਪਾਸੇ ਉਹ ਤੁਰੇ ਨਹੀਂ ਕਿਉਂਕਿ ਉਹਨਾਂ ਦੇ ਨਾਲ ਡੈਲੀਗੇਟ ਨਹੀਂ ਸੀਗੇ। ਹੁਣ ਇਹ ਆ ਕਿ ਹੁਣ 5 ਸਾਲ ਪੂਰੇ ਹੋਣ ਵਾਲੇ ਆ। ਹੁਣ ਤਾਂ ਮੈਂ ਕਿਹਾ ਕਿ 14 ਦਸੰਬਰ ਨੂੰ 5 ਸਾਲ ਦੀ ਟਰਮ ਪੂਰੀ ਹੋ ਜਾਣੀ। ਇਸ ਕਰਕੇ ਆਪਣੀ ਖੁਸ਼ੀ ਨਾਲ ਉਹਨਾਂ ਨੇ ਰਿਜ਼ਾਈਨ ਕਰ ਦਿੱਤਾ।
ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ ਤਾਂ ਪਾਰਟੀ ਵੀ ਫੌਰਨ ਐਕਸ਼ਨ ਦੇ ਵਿੱਚ ਆ ਗਈ। 18 ਨਵੰਬਰ ਨੂੰ ਵਰਕਿੰਗ ਕਮੇਟੀ ਦੀ ਮੀਟਿੰਗ ਸੱਦੀ ਗਈ ਹੈ। ਸੋਮਵਾਰ ਨੂੰ ਅਸਤੀਫੇ ਨੂੰ ਲੈ ਕੇ ਉਸ 'ਚ ਚਰਚਾ ਹੋਵੇਗੀ ਤੇ 14 ਦਸੰਬਰ ਨੂੰ ਚੋਣ ਤੋਂ ਬਾਅਦ ਪਾਰਟੀ ਦਾ ਇਲੈਕਸ਼ਨ ਪ੍ਰੋਸੈਸ ਸ਼ੁਰੂ ਹੋਵੇਗਾ।
ਨਹੀਂ, 18 ਤਾਂ ਵਰਕਿੰਗ ਕਮੇਟੀ ਦੀ ਮੀਟਿੰਗ ਹੈ। ਵਰਕਿੰਗ ਕਮੇਟੀ ਨੇ ਤਾਂ ਇਲੈਕਸ਼ਨ ਸ਼ਡਿਊਲ ਤੈਅ ਕਰਨਾ ਆਪਣੀ ਪਾਰਟੀ ਦੀਆਂ ਚੋਣਾਂ ਜਿਹੜੀਆਂ, ਕਿਉਂਕਿ ਸਮਾਂ ਹੋ ਗਿਆ ਤੇ 5 ਸਾਲ ਇਹ ਇੱਕ ਰਿਕੁਆਇਰਮੈਂਟ ਹੁੰਦੀ ਲੀਗਲ, ਉਹ ਅਸੀਂ ਆਪਣੀ ਕਨਸਟੀਟਿਊਸ਼ਨਲ ਰਿਕੁਆਇਰਮੈਂਟ ਪੂਰੀ ਕਰਨੀ ਹੈ।
ਠੀਕ ਹੈ।
ਉਹਦਾ ਫੈਸਲਾ ਵਰਕਿੰਗ ਕਮੇਟੀ ਨੇ ਕਰਨਾ ਹੁੰਦਾ, ਜਿਹੜੀ ਸਾਡੀ ਸਾਰੀ ਪਾਵਰਫੁਲ ਬਾਡੀ ਹੁੰਦੀ ਉਹ ਕਰੇਗੀ। ਉਸ ਤੋਂ ਬਾਅਦ ਜਿਹੜੀ ਹੈ ਫਿਰ ਪ੍ਰੋਸੈਸ ਸ਼ੁਰੂ ਹੋ ਜਾਏਗੀ। ਸਾਰੀ ਪ੍ਰੋਸੈਸ ਫਾਲੋ ਕਰਕੇ ਫਿਰ ਦੁਬਾਰਾ ਪ੍ਰਧਾਨ ਦੀ, ਅਹੁਦੇਦਾਰ ਦੀ, ਵਰਕਿੰਗ ਕਮੇਟੀ ਦੀ ਸਾਰੀ ਚੋਣ।
ਹੁਣ ਜ਼ਿਕਰ ਸੁਖਬੀਰ ਬਾਦਲ ਦਾ ਵੀ ਕਰਦੇ ਹਾਂ। ਸੁਖਬੀਰ ਬਾਦਲ 2008 ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਬਣੇ। 16 ਸਾਲ ਤੱਕ ਪ੍ਰਧਾਨਗੀ ਦਾ ਅਹੁਦਾ ਸੰਭਾਲਿਆ। ਸਭ ਤੋਂ ਛੋਟੀ ਉਮਰ ਦੇ ਵਿੱਚ ਪਾਰਟੀ ਦੇ ਪ੍ਰਧਾਨ ਬਣਨ ਦਾ ਮਾਣ ਹਾਸਲ ਹੋਇਆ। 2019 ਦੀਆਂ ਲੋਕ ਸਭਾ ਚੋਣਾਂ 'ਚ ਫਿਰੋਜ਼ਪੁਰ ਤੋਂ ਐਮਪੀ ਵੀ ਬਣੇ। ਬੇਸ਼ੱਕ ਸੁਖਬੀਰ ਬਾਦਲ ਨੇ ਅਕਾਲੀ ਦਲ ਦੀ ਪ੍ਰਧਾਨਗੀ ਛੱਡੀ ਹੋਵੇ, ਹੁਣ ਦੇਖਣਾ ਹੋਵੇਗਾ ਕਿ ਪਾਰਟੀ ਦਾ ਨਵਾਂ ਪ੍ਰਧਾਨ ਕੌਣ ਹੁੰਦਾ ਹੈ। ਹਾਲਾਂਕਿ ਦਲਜੀਤ ਸਿੰਘ ਚੀਮਾ ਸੁਖਬੀਰ ਬਾਦਲ ਦੇ ਕੋਲ ਹੀ ਬਹੁਮਤ ਹੋਣ ਦੀ ਗੱਲ ਜ਼ਰੂਰ ਕਰ ਗਏ ਨੇ। ਚੰਡੀਗੜ੍ਹ ਤੋਂ ਉਮੇਸ਼ ਸ਼ਰਮਾ, News18 Punjab. ਤਾਂ ਆਪਣੇ ਆਪ ਦੇ ਵਿੱਚ ਵੱਡੀ ਖਬਰ ਤਾਂ ਲਾਜ਼ਮੀ ਤੌਰ ਤੇ ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ ਹੈ। ਕਾਬਲੇ ਗੌਰ ਹੈ, 2007 ਤੋਂ 2017 ਤੱਕ ਸੱਤਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੇ ਨਾਲ ਗਠਬੰਧਨ ਦੇ ਤਹਿਤ ਰਿਹਾ। 2002 ਦੇ ਵਿੱਚ ਹਾਲਾਂਕਿ ਸੱਤਾ ਗਈ ਸੀ, ਕਿਉਂਕਿ 1997 ਤੋਂ ਲੈ ਕੇ 2002 ਤੱਕ ਵੀ ਸੱਤਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸੀ। ਸੁਖਬੀਰ ਸਿੰਘ ਬਾਦਲ ਸੂਬੇ ਦੇ ਉਪ ਮੁੱਖ ਮੰਤਰੀ ਦੇ ਅਹੁਦੇ ਦੇ ਉੱਤੇ ਵੀ ਲੰਬੇ ਸਮੇਂ ਤੱਕ ਰਹੇ ਨੇ। ਹਾਲਾਂਕਿ ਜਿਹੜਾ 2012 ਤੋਂ 2017 ਦਾ ਕਾਰਜਕਾਲ ਹੈ, ਉਸ ਨੂੰ ਲੈ ਕੇ ਵਿਵਾਦ ਬਹੁਤ ਸਾਰੇ ਜੁੜਦੇ ਹੋਏ ਨਜ਼ਰ ਆਏ। ਸੁਖਬੀਰ ਬਾਦਲ ਦੇ ਅਸਤੀਫੇ ਦਾ ਮੁੱਢ ਤੁਸੀਂ ਕਹਿ ਸਕਦੇ ਹੋ ਕਿ ਜੁਲਾਈ ਦੇ ਵਿੱਚ ਬੰਨ੍ਹ ਦਿੱਤਾ ਗਿਆ। ਚੜ੍ਹਦੀ ਜੁਲਾਈ ਜਦੋਂ ਸ਼ਿਕਾਇਤ ਲੈ ਕੇ ਪਹੁੰਚ ਗਏ ਸੁਖਬੀਰ ਸਿੰਘ ਬਾਦਲ ਦੇ ਬੇਹੱਦ ਕਦੇ ਕਰੀਬੀ ਰਹੇ ਤੇ ਪਾਰਟੀ 'ਚੋਂ ਬਾਗੀ ਹੋਏ ਆਗੂ, ਜੀ ਹਾਂ, ਸੁਧਾਰ ਲਹਿਰ ਜਿਨ੍ਹਾਂ ਨੇ ਬਣਾਈ। ਖੈਰ, ਉਹਨਾਂ ਦੀ ਮੰਗ ਇਹੀ ਸੀ ਕਿ ਸੁਖਬੀਰ ਸਿੰਘ ਬਾਦਲ resign ਕਰ ਦੇਣ, ਪ੍ਰਧਾਨਗੀ ਛੱਡ ਦੇਣ। ਤਾਂ ਫਿਰ resign ਤੋਂ ਬਾਅਦ ਕੀ ਕੁਝ ਕਿਹਾ ਜਾ ਰਿਹਾ, ਤੁਹਾਨੂੰ ਸੁਣਵਾਉਂਦੇ ਹਾਂ। ਉਹ ਕਹਿ ਰਹੇ ਨੇ ਕਿ ਅਸਤੀਫੇ ਦੀ ਮੰਗ ਪੂਰਾ ਪੰਥ ਕਰ ਰਿਹਾ ਸੀ, ਇਹ ਦੇਰ ਨਾਲ ਚੁੱਕਿਆ ਗਿਆ ਦਰੁਸਤ ਕਦਮ ਹੈ।
ਬਾਦਲ ਦਾ ਜਿਹੜਾ ਅਸਤੀਫਾ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਇੱਕ ਮਤਲਬ ਸਵਾਗਤਯੋਗ ਕਦਮ ਆ, ਦੇਰ ਆਏ ਦਰੁਸਤ ਵਾਲਾ ਕਦਮ ਆ। ਇਹ ਅਸੀਂ ਇਕੱਲੇ ਨਹੀਂ ਅਕਾਲੀ ਦਲ ਸੁਧਾਰ ਲਹਿਰ ਵਾਲੇ ਮੰਗ ਕਰਦੇ ਸੀ, ਇਹ ਸਮੁੱਚਾ ਪੰਥ ਕਰਦਾ ਸੀ, ਸਮੁੱਚਾ ਪੰਜਾਬ ਕਰਦਾ ਸੀ ਕਿ ਸਰਦਾਰ sukhbir singh badal ਵੱਲੋਂ ਤਿਆਗ ਦਿਖਾ ਜਾਣਾ ਚਾਹੀਦਾ। ਜਦੋਂ ਅਕਾਲੀ ਦਲ ਦੀ ਨਿਰਾਸ਼ਾਜਨਕ ਹਾਰਾਂ ਹੋਈਆਂ, ਹਾਂ, ਇੱਕ ਤੋਂ ਬਾਅਦ ਦੂਜੀ, ਦੂਜੀ ਤੋਂ ਬਾਅਦ ਤੀਜੀ, ਫੇਰ ਉਦੋਂ ਝੁੰਦਾ ਕਮੇਟੀ ਬਣੀ, ਉਹਨੇ ਵੀ ਸਿਫਾਰਸ਼ ਕੀਤੀ ਸੀ ਕਿ ਸਰਦਾਰ sukhbir singh badal ਤਿਆਗ ਦਿਖਾਉਣ। ਮੈਂ ਸਮਝਦਾ ਕਿ ਅੱਜ ਬਹੁਤ ਸ਼ਕਤੀਸ਼ਾਲੀ ਇੱਕ ਖੇਤਰੀ ਪਾਰਟੀ ਦੀ ਜ਼ਰੂਰਤ ਸੀ, ਜਿਹਦੇ ਲਈ ਸਰਦਾਰ sukhbir singh badal ਦਾ ਅਸਤੀਫਾ ਜ਼ਰੂਰੀ ਬਣਦਾ ਸੀ।
ਦੇਰ ਆਏ ਦਰੁਸਤ ਆਏ, ਔਰ ਮੈਂ ਸਮਝਦਾ ਕਿ ਉਹਨਾਂ ਦੇ ਅਸਤੀਫਾ ਦੇਣ ਤੋਂ ਬਾਅਦ ਪੰਥਕ ਏਕਤਾ ਦਾ ਰਾਹ ਵੀ ਖੁੱਲ੍ਹ ਜੂ ਔਰ ਜੋ ਪੰਜਾਬ ਦੀਆਂ ਤੇ ਪੰਥ ਦੀਆਂ ਭਾਵਨਾਵਾਂ ਸੀ ਉਹਦੇ ਅਨੁਸਾਰ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਪਹਿਲਾਂ ਦੀ ਤਰ੍ਹਾਂ ਸਿੱਖੀ ਪਰੰਪਰਾ, ਸਿੱਖੀ ਸਿਧਾਂਤ, ਸਿੱਖੀ ਅਸੂਲਾਂ ਤੇ ਚੱਲ ਕੇ ਪੰਥ ਤੇ ਪੰਜਾਬ ਦੀ ਅਗਵਾਈ ਕਰੂਗਾ।
ਭਾਵੇਂ 2022 ਦੇ ਇਲੈਕਸ਼ਨ ਤੋਂ ਬਾਅਦ ਵੀ ਅਸਤੀਫੇ ਦੀ ਗੱਲ ਹੋਈ, ਫਿਰ 2024 ਤੋਂ ਬਾਅਦ ਬਹੁਤ ਜ਼ੋਰ-ਸ਼ੋਰ ਨਾਲ ਅਸਤੀਫੇ ਦੀ ਗੱਲ ਹੋਈ, ਤੇ ਮੈਂ ਉਮੀਦ ਕਰਦਾ ਹਾਂ ਵਰਕਿੰਗ ਕਮੇਟੀ ਜਿਹੜੀ ਹੈ ਪੰਥਕ ਸੋਚ ਦਾ ਪਹਿਰਾ ਦਿੰਦੀ ਹੋਈ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਸੋਚ ਤੇ ਪਹਿਰਾ ਦਿੰਦੀ ਹੋਈ ਤੁਰੰਤ ਅਸਤੀਫਾ ਮਨਜ਼ੂਰ ਕਰਕੇ ਤੇ ਸ਼੍ਰੋਮਣੀ ਅਕਾਲੀ ਦਲ ਦੀਆਂ ਵਰਕਰਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਸਮੁੱਚੇ ਪੰਥ ਨੂੰ ਇਕੱਠਾ ਕਰਕੇ ਤੇ ਕੋਈ ਸਾਂਝਾ ਫੈਸਲਾ ਜਿਹੜਾ ਭਾਵੇਂ ਪ੍ਰੈਜ਼ੀਡੀਅਮ ਦੇ ਰੂਪ 'ਚ ਹੋਵੇ, ਭਾਵੇਂ ਪ੍ਰਧਾਨ ਦੇ ਰੂਪ 'ਚ ਹੋਵੇ, ਭਰਤੀ।
ਹਾਲਾਂਕਿ ਇਹ ਵੀ ਇੱਕ ਤੈਅ ਗੱਲ ਮੰਨੀ ਜਾ ਸਕਦੀ ਹੈ ਕਿ ਅਸਤੀਫਾ ਤਾਂ ਵਰਕਿੰਗ ਕਮੇਟੀ ਦੀ ਬੈਠਕ ਦੇ ਵਿੱਚ ਮਨਜ਼ੂਰ ਹੋ ਜਾਏਗਾ। ਹਾਲਾਂਕਿ ਸੋਮਵਾਰ ਨੂੰ ਇਸ ਦੇ ਉੱਤੇ ਮੋਹਰ ਲੱਗੇਗੀ, ਪਰ ਤਕਰੀਬਨ ਤਕਰੀਬਨ ਲੱਗ ਰਿਹਾ ਕਿ ਅਸਤੀਫਾ ਤਾਂ ਮਨਜ਼ੂਰ ਹੋ ਜਾਏਗਾ। ਪਰ ਸਵਾਲ ਇਹ ਹੈ ਕਿ ਹੁਣ ਜਿਨ੍ਹਾਂ ਨੇ ਬਗਾਵਤ ਕੀਤੀ, ਜੋ ਅਸਤੀਫੇ ਦੇ ਉੱਤੇ ਹੀ ਅੜੇ ਹੋਏ ਸੀ ਕਿ ਅਸਤੀਫਾ ਸੁਖਬੀਰ ਸਿੰਘ ਬਾਦਲ ਦੇਣ, ਹੁਣ ਉਹਨਾਂ ਦੀ ਅੱਗੇ ਦੀ ਰੂਪਰੇਖਾ ਕੀ ਹੋਏਗੀ? ਅਸੀਂ ਸੁਧਾਰ ਲਹਿਰ ਵਾਲਿਆਂ ਦਾ ਜ਼ਿਕਰ ਕਰ ਰਹੇ ਹਾਂ। ਖੈਰ ਅੱਗੇ ਵਧਦੇ ਹਾਂ, ਬਾਕੀ ਪੋਲੀਟੀਕਲ ਪਾਰਟੀਆਂ ਕੀ ਕੁਝ ਕਹਿ ਰਹੀਆਂ ਉਹਨਾਂ ਦਾ ਵੀ ਜ਼ਿਕਰ। ਪੰਜਾਬ ਦੀਆਂ ਦੂਜੀਆਂ ਸਿਆਸੀ ਧਿਰਾਂ ਜਿਹੜੀਆਂ ਅਕਾਲੀ ਦਲ ਦੀਆਂ ਵਿਰੋਧੀ ਧਿਰਾਂ ਨੇ ਸੁਖਬੀਰ ਸਿੰਘ ਬਾਦਲ ਤੇ ਅਸਤੀਫੇ ਤੇ ਆਪਣਾ ਪ੍ਰਤੀਕਰਮ ਉਹਨਾਂ ਦੇ ਵੱਲੋਂ ਵੀ ਦਿੱਤਾ ਗਿਆ।
ਵੈਸੇ ਤਾਂ ਇੱਕ ਤਰੀਕੇ ਨਾਲ ਉਹਨਾਂ ਦਾ ਇੰਟਰਨਲ ਮੈਟਰ ਹੈ, ਮੈਂ ਉਸ ਪੱਖੋਂ ਨਹੀਂ, ਲੇਕਿਨ ਪੰਜਾਬ ਦੇ ਲੋਕਾਂ ਦੀ ਮੰਗ ਸੀ ਜੀ ਇਹ। ਪੰਜਾਬ ਦੇ ਲੋਕ ਚਾਹੁੰਦੇ ਸੀ ਵੀ ਜਿਹੜਾ ਬੇਅਦਬੀ ਦਾ ਜਿਹੜਾ ਉਹਨਾਂ ਤੇ ਦਾਗ ਲੱਗਿਆ ਹੋਇਆ ਸੀਗਾ ਨਾ ਜੀ, ਲੋਕਾਂ ਨੇ ਉਹਨਾਂ ਨੂੰ ਮਾਫ ਨਹੀਂ ਕੀਤਾ। ਉਹਨਾਂ ਨੂੰ ਬਹੁਤ ਪਹਿਲਾਂ ਕਰ ਜਾਣਾ ਚਾਹੀਦਾ ਸੀਗਾ, ਸ਼ਾਇਦ ਅਕਾਲੀ ਦਲ ਬਚ ਜਾਂਦਾ। ਉਹਨਾਂ ਨੇ ਅਕਾਲੀ ਦਲ ਦਾ ਪੂਰਾ ਨੁਕਸਾਨ ਕਰਕੇ, ਪੰਜਾਬ ਦਾ ਨੁਕਸਾਨ ਕਰਕੇ, ਲੋਕਾਂ ਦੇ ਜਜ਼ਬਾਤਾਂ ਨਾਲ ਖੇਲ ਕੇ ਹੁਣ ਵੀ ਦਿੱਤਾ। ਦੇਰ ਆਏ ਦਰੁਸਤ ਆਏ, ਚੰਗਾ ਹੋਇਆ ਜੀ।
ਦੇਖੋ, ਸਾਰਾ ਕੁਝ ਜਦੋਂ ਬਾਗ ਉੱਜੜ ਗਿਆ, ਹੁਣ ਅਸਤੀਫਾ ਦੇਣ ਦਾ ਜਾਂ ਨਾ ਦੇਣ ਦਾ ਕੀ ਫਾਇਦਾ ਹੋਇਆ? ਅਕਾਲੀ ਦਲ ਟੁੱਟ ਗਿਆ, ਤੁਸੀਂ ਚਾਰ ਜਿਮਨੀ ਚੋਣਾਂ ਤੇ ਚੁਣਾਵ ਨਹੀਂ ਲੜੇ, ਲੋਕਾਂ ਨੇ ਥੋੜੀਆਂ ਮਿੰਨਤਾਂ ਕੀਤੀਆਂ, ਅਖੀਰ ਮੱਛੀ ਪੱਥਰ ਚੱਟ ਕੇ ਤੁਸੀਂ ਅਸਤੀਫਾ ਦਿੱਤਾ। ਬੱਚੇ ਬੱਚੇ ਨੇ ਕਹਿਤਾ ਕਿ ਨਹੀਂ, ਅਸੀਂ ਤੁਹਾਨੂੰ ਮੂੰਹ ਨਹੀਂ ਲਾਵਾਂਗੇ।
ਨਫ਼ਰਤ ਪੈਦਾ ਹੋ ਗਈ। ਤੁਸੀਂ ਹੁਣ ਅਸਤੀਫਾ ਦੇਣ ਦਾ ਕੀ ਫਾਇਦਾ ਸੀ ਜਦੋਂ ਸਾਰਾ ਕੰਮ ਹੀ ਖਤਮ ਹੋ ਗਿਆ?
ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਤੋਂ ਅਸਤੀਫਾ ਦਿੱਤਾ ਔਰ ਮੈਂ ਇਹ ਸਮਝਦਾ ਕਿ ਜਿਸ ਤਰ੍ਹਾਂ ਦੀ ਗਲਤੀ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਤੋੜ ਕੇ ਕੀਤੀ ਸੀ, ਉਸੇ ਤਰ੍ਹਾਂ ਦੀ ਗੁਸਤਾਖੀ ਇਹ ਕਰ ਗਏ ਸੁਖਬੀਰ ਸਿੰਘ ਬਾਦਲ ਕਿ ਇਹ ਆਪਣੇ ਪ੍ਰਭਾਵ ਨਾਲ, ਜਿੱਥੋਂ ਤੱਕ ਮੈਨੂੰ ਲੱਗਦਾ ਕਿ ਆਪਣਾ ਅਸਤੀਫਾ ਕਾਰਜਸਮਿਤੀ ਇਹਨਾਂ ਦੀ ਹੈ, ਉਸ ਤੋਂ ਰੱਦ ਕਰਵਾਉਣਗੇ। ਜੇ ਉਹ ਰੱਦ ਕਰਵਾ ਲਿਆ ਤਾਂ ਹੋਰ ਬੁਰਾ ਹੋਏਗਾ।
ਤਾਂ ਵੱਖੋ ਵੱਖਰੇ ਪ੍ਰਤੀਕਰਮ ਆ ਰਹੇ ਨੇ, ਪਰ ਇਸ ਸਭ ਦੇ ਵਿਚਾਲੇ ਵਿਰੋਧੀ ਇਸ ਗੱਲ ਨੂੰ ਲੈ ਕੇ ਸਵਾਲ ਚੁੱਕ ਰਹੇ ਨੇ ਕਿ ਆਖਿਰ ਹੁਣ ਅਸਤੀਫਾ ਕਿਉਂ ਜਾਂ ਫਿਰ ਇੰਨਾ ਦੇਰ ਨਾਲ ਅਸਤੀਫਾ ਕਿਉਂ? ਹਾਲਾਂਕਿ ਸੁਧਾਰ ਲਹਿਰ ਵਾਲੇ ਕਹਿ ਰਹੇ ਨੇ ਕਿ ਦੇਰ ਆਏ ਦਰੁਸਤ ਆਏ। ਹੁਣ ਪੰਜਾਬ ਦੀ ਸਿਆਸਤ ਦੇ ਵਿੱਚ ਕਿਉਂਕਿ ਖੇਤਰੀ ਪਾਰਟੀ ਇੱਕ ਵੱਡੀ ਪਾਰਟੀ ਦੇ ਤੌਰ ਦੇ ਉੱਤੇ ਅਕਾਲੀ ਦਲ ਨੂੰ ਜਾਣਿਆ ਜਾਂਦਾ ਹੈ, ਤਾਂ ਉਹਨਾਂ ਦਾ ਅੱਗੇ ਦਾ ਪੂਰਾ ਰੋਡ ਮੈਪ ਕੀ ਹੋਏਗਾ, ਇਹ ਗੱਲ ਦੇਖਣ ਵਾਲੀ ਲਾਜ਼ਮੀ ਤੌਰ ਤੇ ਹੋਏਗੀ ਕਿ ਹੁਣ ਅੱਗੇ 2027 ਦੀਆਂ ਚੋਣਾਂ ਜੋ ਕਰੀਬ-ਕਰੀਬ 2-2.25 ਸਾਲ ਬਾਅਦ ਨੇ, ਕਿ ਉਸ ਦੇ ਵਿੱਚ ਅਕਾਲੀ ਦਲ ਬਾਦਲ ਪਰਿਵਾਰ ਦੀ ਅਗਵਾਈ ਤੋਂ ਬਿਨਾਂ ਉਤਰੇਗਾ ਜਾਂ ਫਿਰ ਆਉਣ ਵਾਲੇ ਕੁਝ ਮਹੀਨਿਆਂ 'ਚ, ਕੁਝ ਸਮੇਂ ਦੇ ਵਿੱਚ ਦੁਬਾਰਾ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਵਾਲੀ ਕੁਰਸੀ ਦੇ ਉੱਤੇ ਪਹੁੰਚ ਜਾਣਗੇ। ਹਾਲਾਂਕਿ ਡਾਕਟਰ ਚੀਮਾ ਦਾ ਬਿਆਨ ਉਸ ਵਾਲੇ ਪਾਸੇ ਇਸ਼ਾਰਾ ਕਰ ਰਿਹਾ, ਜਿਸ ਦੇ ਵਿੱਚ ਉਹ ਕਹਿੰਦੇ ਨਜ਼ਰ ਆਏ ਕਿ ਜਿਹੜਾ ਬਹੁਮਤ ਹੈ ਹੁਣ ਵੀ ਸੁਖਬੀਰ ਬਾਦਲ ਦੇ ਕੋਲ ਹੈਗਾ ਹੈ। ਖੈਰ, ਅੱਗੇ ਵਧਦੇ ਹਾਂ। ਹੁਣ ਗੱਲ ਹੋਵੇਗੀ ਕਾਰਨਾਂ ਦੀ ਕਿ ਆਖਿਰ ਕਿਉਂ ਸੁਖਬੀਰ ਸਿੰਘ ਬਾਦਲ ਨੂੰ resign ਕਰਨਾ ਪੈ ਗਿਆ, ਆਖਿਰ ਕਿਉਂ 16 ਸਾਲ ਪੁਰਾਣਾ ਜਿਹੜਾ ਪ੍ਰਧਾਨਗੀ ਵਾਲਾ ਉਹਨਾਂ ਦੇ ਕੋਲ ਜ਼ਿੰਮਾ ਸੀ ਉਹ ਛੱਡਣਾ ਪੈ ਗਿਆ, ਆਖਿਰ ਕਿਉਂ ਬਾਦਲ ਪਰਿਵਾਰ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਕਰਨ ਤੋਂ ਸਾਈਡ ਹੋਣਾ ਪਿਆ। ਜੀ ਉਸ ਦੀ ਵਜ੍ਹਾ ਤਾਂ ਬਹੁਤ ਨੇ, ਖਾਸ ਤੌਰ ਤੇ 2015 ਦਾ ਸਾਲ। ਤੁਸੀਂ ਇਹ ਕਹਿ ਸਕਦੇ ਹੋ ਕਿ 2015 ਯਾਨੀ ਕਿ 2024 ਚ resign ਦਿੱਤਾ ਹੈ, ਤਾਂ 2015 ਦੇ ਵਿੱਚ ਕਰੀਬ-ਕਰੀਬ 9 ਸਾਲ ਪਹਿਲਾਂ ਵਾਪਰੇ ਘਟਨਾਕ੍ਰਮ ਕਿਤੇ ਨਾ ਕਿਤੇ ਅਕਾਲੀ ਦਲ, ਖਾਸ ਤੌਰ ਤੇ ਬਾਦਲ ਪਰਿਵਾਰ ਦਾ ਪਿੱਛਾ ਨਹੀਂ ਛੱਡ ਰਹੇ ਸੀ ਤੇ ਨਤੀਜਾ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਜਰਨੈਲ ਅਕਾਲੀ ਦਲ ਦੇ ਅਸਤੀਫਾ ਦੇ ਚੁੱਕੇ ਨੇ।
2008 ਤੋਂ ਲਗਾਤਾਰ 16 ਸਾਲ ਅਕਾਲੀ ਦਲ ਦੇ ਪ੍ਰਧਾਨ ਰਹੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਸਿਆਸਤ ਤੋਂ ਲੈ ਕੇ ਪੰਥਕ ਫਿਜ਼ਾਵਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ। ਹਾਲਾਂਕਿ ਪਾਰਟੀ ਦੇ ਵਿੱਚ ਸ਼ੁਰੂ ਹੋਈ ਬਗਾਵਤ ਤੋਂ ਹੀ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦਾ ਮੁੱਢ ਵੱਜ ਗਿਆ ਸੀ, ਪਰ ਇਸ ਦੇ ਪਿੱਛੇ ਹੋਰ ਵੀ ਕਈ ਪਹਿਲੂ ਨੇ ਜੋ ਕਿ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦਾ ਕਾਰਨ ਬਣੇ। ਚੋਣ ਨਤੀਜਿਆਂ ਦੇ ਵਿੱਚ ਲਗਾਤਾਰ ਘਟ ਰਿਹਾ ਅਕਾਲੀ ਦਲ ਦਾ ਗ੍ਰਾਫ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਪਹਿਲੀ ਵਜ੍ਹਾ ਬਣਿਆ। 2017 ਦੇ ਵਿੱਚ ਕਾਂਗਰਸ ਤੋਂ ਹਾਰ ਤੋਂ ਬਾਅਦ ਅਕਾਲੀ ਦਲ ਦੇ ਹੱਥ ਮੁੜ ਸੂਬੇ ਦੀ ਕਮਾਨ ਨਾ ਆਈ। ਦੱਸ ਦਈਏ ਕਿ 2017 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਨੂੰ 15 ਸੀਟਾਂ ਮਿਲੀਆਂ ਤੇ ਵੋਟ ਫੀਸਦ 25.4 ਹੀ ਰਿਹਾ। 2019 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ 2 ਸੀਟਾਂ ਮਿਲੀਆਂ ਤੇ ਵੋਟ ਪ੍ਰਤੀਸ਼ਤ 27.8 ਰਿਹਾ। 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਨੂੰ 3 ਸੀਟਾਂ ਮਿਲੀਆਂ ਤੇ ਵੋਟ ਸ਼ੇਅਰ ਘਟ ਕੇ 18.5% ਤੱਕ ਰਹਿ ਗਿਆ। ਤੇ ਜੇਕਰ ਗੱਲ ਲੰਘੀਆਂ 2024 ਦੀਆਂ ਲੋਕ ਸਭਾ ਚੋਣਾਂ ਦੀ ਕਰੀਏ ਤਾਂ ਅਕਾਲੀ ਦਲ ਨੂੰ ਸਿਰਫ ਇੱਕ ਸੀਟ ਮਿਲੀ ਤੇ ਵੋਟ ਪ੍ਰਤੀਸ਼ਤ 13.5% ਤੇ ਹੀ ਸਿਮਟ ਕੇ ਰਹਿ ਗਿਆ।
ਇਹਨਾਂ ਚੋਣ ਨਤੀਜਿਆਂ ਨੂੰ ਲੈ ਕੇ ਅਕਾਲੀ ਦਲ ਦੇ ਵਿੱਚ ਬਗਾਵਤ ਸ਼ੁਰੂ ਹੋਈ, ਜਿਸ ਦੇ ਚੱਲਦਿਆਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ ਵਰਗੇ ਕਈ ਆਗੂ ਅਕਾਲੀ ਦਲ ਤੋਂ ਵੱਖ ਹੋ ਗਏ। ਇਸ ਬਾਗੀ ਧੜੇ ਦੀ ਇੱਕ ਹੀ ਮੰਗ ਸੀ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ। ਇਹਨਾਂ ਬਾਗੀਆਂ ਵੱਲੋਂ 2015 ਦੇ ਵਿੱਚ ਹੋਈ ਬੇਅਦਬੀ ਤੇ ਗੋਲੀ ਕਾਂਡ ਦੇ ਲਈ ਸੁਖਬੀਰ ਸਿੰਘ ਬਾਦਲ ਨੂੰ ਦੋਸ਼ੀ ਦੱਸਦਿਆਂ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਸ਼ਿਕਾਇਤ ਕੀਤੀ ਗਈ, ਜਿਸ ਦੇ ਬਾਅਦ ਤੋਂ ਹੀ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦਾ ਰਾਹ ਹੋਰ ਸਾਫ਼ ਹੋਇਆ। ਬਾਗੀਆਂ ਦੀ ਸ਼ਿਕਾਇਤ ਦੇ ਆਧਾਰ ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਤੇ ਸਾਰੇ ਪਹਿਲੂਆਂ ਤੇ ਵਿਚਾਰ ਚਰਚਾ ਤੋਂ ਬਾਅਦ 30 ਅਗਸਤ ਨੂੰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਬਾਗੀਆਂ ਦੀ ਸ਼ਿਕਾਇਤ ਦੇ ਵਿੱਚ 2015 ਦੇ ਵਿੱਚ ਹੋਈ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਵੀ ਜ਼ਿਕਰ ਸੀ। ਜਿਸ ਸਮੇਂ ਇਹ ਘਟਨਾ ਵਾਪਰੀ, ਸੁਖਬੀਰ ਸਿੰਘ ਬਾਦਲ ਉਦੋਂ ਸੂਬੇ ਦੇ ਉਪ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਸਨ। ਇਸ ਤੋਂ ਇਲਾਵਾ 2017 ਦੇ ਵਿੱਚ ਰਾਮ ਰਹੀਮ ਦੇ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਨਕਲ ਮਾਮਲੇ ਦੇ ਵਿੱਚ ਜਥੇਦਾਰ ਤੇ ਦਬਾਅ ਬਣਾ ਕੇ ਰਾਮ ਰਹੀਮ ਨੂੰ ਮਾਫੀ ਦਿਵਾਉਣ ਦੇ ਵੀ ਇਲਜ਼ਾਮ ਲਗਾਏ ਗਏ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਰਾਮ ਰਹੀਮ ਦੀਆਂ ਫਿਲਮਾਂ ਰਿਲੀਜ਼ ਕਰਵਾਉਣਾ, ਸੁਮੇਧ ਸੈਣੀ ਨੂੰ ਡੀਜੀਪੀ ਲਾਉਣਾ ਤੇ ਆਪਣੀ ਦਖਲਅੰਦਾਜ਼ੀ ਦੇ ਨਾਲ ਪੰਥਕ ਸੰਸਥਾਵਾਂ ਨੂੰ ਕਮਜ਼ੋਰ ਕਰਨਾ ਜਿਹੇ ਗੰਭੀਰ ਇਲਜ਼ਾਮ ਵੀ ਸੁਖਬੀਰ ਸਿੰਘ ਬਾਦਲ ਦੇ ਪਤਨ ਦੇ ਲਈ ਮੁੱਖ ਕਾਰਨ ਬਣੇ। ਫਿਲਹਾਲ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਫੈਸਲੇ ਦਾ ਹਰ ਇੱਕ ਨੂੰ ਇੰਤਜ਼ਾਰ ਹੈ, ਪਰ ਇਸ ਤੋਂ ਪਹਿਲਾਂ ਹੀ ਇਸ ਵੱਡੇ ਅਸਤੀਫੇ ਨੇ ਪੰਜਾਬ ਦੀ ਸਿਆਸਤ ਗਰਮਾ ਦਿੱਤੀ ਹੈ। Bureau report, news 18 Punjab.
ਤਾਂ resign ਤਾਂ ਕਰ ਦਿੱਤਾ ਗਿਆ ਸੁਖਬੀਰ ਸਿੰਘ ਬਾਦਲ ਦੇ ਵੱਲੋਂ, ਤਾਂ ਵਜ੍ਹਾ, ਕਾਰਨ, ਵਿਵਾਦ, ਇਲਜ਼ਾਮ ਜੋ ਮਰਜ਼ੀ ਹੋਵੇ, ਪਰ ਹੁਣ ਵਾਕਈ ਅੱਗੇ ਦਾ ਪੜਾਅ ਕੀ ਹੋਏਗਾ? ਸਵਾਲ ਤਾਂ ਇਹ ਵੀ ਪੁੱਛੇ ਜਾ ਰਹੇ ਨੇ ਕਿ ਜੋ ਸੁਖਬੀਰ ਬਾਦਲ ਦਾ ਅਸਤੀਫਾ ਮੰਗ ਰਹੇ ਸੀ, ਕਿ ਉਹਨਾਂ ਦੇ ਕੋਲ ਕੋਈ ਹੁਣ ਪਲਾਨ ਹੈ? ਉਹ ਦੱਸਣਗੇ ਕਿ ਪੰਥਕ ਪਾਰਟੀ ਜਾਂ ਪੰਜਾਬ ਦੀ ਖੇਤਰੀ ਪਾਰਟੀ ਨੂੰ ਬਚਾਉਣਾ ਕਿਵੇਂ ਹੈ? ਇਹ ਸਵਾਲ ਹੁਣ ਸਭ ਦੇ ਜ਼ਿਹਨ ਦੇ ਵਿੱਚ ਲਾਜ਼ਮੀ ਤੌਰ ਦੇ ਉੱਤੇ ਰਹੇਗਾ। ਇਸ ਮੁੱਦੇ ਉੱਤੇ ਥੋੜੀ ਦੇਰ ਦੇ ਵਿੱਚ ਅੱਜ ਖਬਰਾਂ ਦੇ ਪ੍ਰਾਈਮ ਟਾਈਮ 'ਚ ਅਸੀਂ ਇਸ ਮੁੱਦੇ ਉੱਤੇ ਅਹਿਮ ਚਰਚਾ ਕਰਾਂਗੇ। ਥੋੜੀ ਦੇਰ ਦੇ ਵਿੱਚ ਪ੍ਰਾਈਮ ਟਾਈਮ ਦੇ ਵਿੱਚ ਜ਼ਿਕਰ ਹੋਵੇਗਾ ਇਸ ਅਸਤੀਫੇ ਦਾ ਹੀ। ਹੁਣ ਅੱਗੇ ਵਧਦੇ ਹਾਂ ਤੇ ਗੱਲ ਬਾਈ ਇਲੈਕਸ਼ਨ ਦੀ। ਜ਼ਿਮਨੀ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਪੂਰੀ ਤਾਕਤ ਲਗਾ ਰਹੀ ਹੈ, ਖਾਸ ਤੌਰ ਤੇ ਉਹ ਸੀਟਾਂ ਦੇ ਉੱਤੇ ਜਿੱਥੇ ਵਕਾਰ ਦੀ ਤੁਸੀਂ ਕਹਿ ਸਕਦੇ ਹੋ ਜੰਗ ਨਜ਼ਰ ਆਉਂਦੀ ਹੈ। ਗਿੱਦੜਬਾਹਾ ਹੋਵੇ ਜਾਂ ਫਿਰ ਬਰਨਾਲਾ ਹੋਵੇ ਜਾਂ ਡੇਰਾ ਹੋਵੇ, ਡੇਰਾ ਬਾਬਾ ਨਾਨਕ ਜਾਂ ਫਿਰ ਚੱਬੇਵਾਲ। ਤਾਂ ਜ਼ਿਮਨੀ ਚੋਣਾਂ 'ਚ ਆਮ ਆਦਮੀ ਪਾਰਟੀ ਨੇ ਪੂਰੀ ਤਾਕਤ ਲਗਾਈ ਹੈ। ਮੁੱਖ ਮੰਤਰੀ ਮਾਨ ਤੇ ਕੇਜਰੀਵਾਲ ਦੇ ਵੱਲੋਂ ਹੁਣ ਤਾਬੜਤੋੜ ਚੋਣ ਰੈਲੀਆਂ ਕੀਤੀਆਂ ਜਾ ਰਹੀਆਂ ਨੇ। ਬਰਨਾਲਾ ਤੇ ਗਿੱਦੜਬਾਹਾ ਦੇ ਵਿੱਚ ਚੋਣ ਜਲਸੇ ਕੀਤੇ ਗਏ। ਕੇਜਰੀਵਾਲ ਨੇ ਆਮ ਆਦਮੀ ਪਾਰਟੀ ਸਰਕਾਰ ਦੀਆਂ ਪ੍ਰਾਪਤੀਆਂ ਗਿਣਵਾਈਆਂ। ਸੀਐਮ ਮਾਨ ਨੇ ਵਿਰੋਧੀਆਂ ਦੇ ਉੱਤੇ ਖੂਬ ਨਿਸ਼ਾਨੇ ਸਾਧੇ।
ਬਠਿੰਡੇ ਆ ਗਿਆ। ਜਦੋਂ ਬਠਿੰਡੇ ਆਏ ਨੇ ਚੋਪੜਤਾ, ਫਿਰ ਪਹਿਲਾਂ ਉੱਥੋਂ ਗਿੱਦੜਬਾਹਾ ਛੱਡ ਕੇ ਬਠਿੰਡੇ ਆ ਗਿਆ। ਜਦੋਂ ਬਠਿੰਡੇ ਆਏ ਨੇ ਚੋਪੜਤਾ, ਫਿਰ ਹੁਣ ਕਹਿੰਦਾ ਮੈਂ ਵਾਪਸ ਆ ਗਿਆ, ਮੈਨੂੰ ਬਨਵਾਸ ਮਿਲ ਗਿਆ ਸੀ। ਉਹ ਕਹਿੰਦੇ ਕਿਹਨੇ ਦਿੱਤਾ ਸੀ? ਤਾਂ ਅਸੀਂ ਕਦੋਂ ਦਿੱਤਾ ਬਨਵਾਸ? ਨਾ ਹੀ ਖਤਮ ਕੀਤਾ। ਜੇ ਤੈਨੂੰ ਮਿਲ ਵੀ ਗਿਆ ਸੀ, ਖਤਮ ਕਦੋਂ ਕੀਤਾ? ਉੱਥੇ ਰਿਹਾ ਤੂੰ। ਹੁਣ ਉਹ ਕਹਿੰਦਾ ਕੋਈ ਪੀਆਰਟੀਸੀ 'ਚ ਰੱਖੂ ਮੈਂ, ਫਲਾਨੇ ਨੂੰ ਮੈਂ ਰੇਲਵੇ 'ਚ ਰੱਖ ਲੂੰ, ਫਲਾਨੇ ਨੂੰ ਮੈਂ ਕਿੱਥੋਂ ਰੱਖ ਲਓਗੇ ਤੁਸੀਂ? ਜੇ ਨੀਅਤ ਹੁੰਦੀ, ਜਦੋਂ ਤੁਹਾਡੀਆਂ ਸਰਕਾਰਾਂ ਸੀ, ਜਦੋਂ ਤੁਸੀਂ ਵਿੱਤ ਮੰਤਰੀ ਸੀ, ਤੁਸੀਂ ਉਦੋਂ ਨੌਕਰੀਆਂ ਦੇ ਸਕਦੇ ਸੀ। ਤੁਹਾਨੂੰ ਪਤਾ ਸੀ ਖਜ਼ਾਨੇ 'ਚ ਹੈਗੇ ਨੇ ਪੈਸੇ ਤਨਖਾਹ ਦੇਣ ਜੋਗੇ।
तो दोस्तों, बहुत सारे काम किए, लेकिन आपका गिदड़बाहा रह गया। क्यों? यहां से पूरे पंजाब से 117 में से 92 सीट दे के लोगों ने भेजा। गिदड़बाहा वालों ने उनकी पार्टी वालों को चुन लिया। वो लड़ता तो बहुत अच्छा है, लेकिन लड़ ही सकता है, वो काम तो कर नहीं सकता, क्योंकि सरकार तो आम आदमी पार्टी की सरकार है। तो जिसकी सरकार है उसी का एमएलए चुनोगे तो आपके काम होंगे, दूसरी पार्टी का एमएलए चुनोगे तो वो तो लड़ेगा ही, पूरे 5 साल लड़ाई लड़ाई में निकाल देगा। हो सकता है विधानसभा में भी खूब लड़ाई करे, हो सकता है मान साहब के खिलाफ भी खूब लड़ाई करे, मंत्रियों के काम नहीं होंगे। अगर आपका एमएलए आम आदमी पार्टी का एमएलए होगा तो काम होंगे आपके सारे। तो जो डिम्पी जी ने कहा वो आज मैं वादा करके जा रहा हूं, 28 साल में जितने आपके काम रुके हुए थे, पैसे की कमी नहीं होने देंगे। 28 साल का जो काम बाकी रह गया, 2.5 साल के अंदर आपको हम सारे काम पूरे करके दिखाएंगे। तो दोस्तों।
ਦੇ ਉੱਤੇ ਵੋਟਾਂ ਪੈਣ ਜਾ ਰਹੀਆਂ ਨੇ 20 ਤਰੀਕ ਨੂੰ, 23 ਤਰੀਕ ਨੂੰ ਨਤੀਜੇ ਸਾਡੇ ਸਾਰਿਆਂ ਦੇ ਸਾਹਮਣੇ ਹੋਣਗੇ। ਅਗਲੇ ਸ਼ਨੀਵਾਰ ਨਤੀਜੇ ਸਾਡੇ ਸਾਰਿਆਂ ਦੇ ਸਾਹਮਣੇ ਹੋਣਗੇ। ਹੁਣ ਅੱਗੇ ਵਧਦੇ ਹਾਂ ਤੇ ਗੱਲ ਚੌਲਾਂ ਦੀ। ਪੰਜਾਬ ਦੇ ਵਿੱਚ ਝੋਨਾ ਤਾਂ ਬਹੁਤ ਵੱਡੇ ਪੱਧਰ ਦੇ ਉੱਤੇ ਹੁੰਦਾ ਹੈ, ਪਰ ਪੰਜਾਬ ਦੇ ਚੌਲਾਂ ਦੇ ਸੈਂਪਲ ਬੈਕ ਟੂ ਬੈਕ ਲਗਾਤਾਰ ਫੇਲ ਹੋ ਰਹੇ ਨੇ। ਇਹ ਅਹਿਮ ਤੇ ਵੱਡੀ ਖਬਰ ਪੰਜਾਬ ਦੀ ਕਿਸਾਨੀ, ਪੰਜਾਬ ਦੇ ਲੋਕਾਂ ਦੇ ਨਾਲ ਜੁੜੀ ਹੋਈ। ਪੰਜਾਬ ਦੇ ਚੌਲਾਂ ਦੇ ਸੈਂਪਲ ਫੇਲ ਹੋਏ ਨੇ ਤੇ ਹੁਣ ਇਹ ਖਬਰ ਆਈ ਹੈ ਅਸਮ ਤੇ ਨਾਗਾਲੈਂਡ ਤੋਂ। ਜੀ ਹਾਂ, ਅਸਮ ਤੇ ਨਾਗਾਲੈਂਡ ਦੇ ਵਿੱਚ ਸੈਂਪਲ ਫੇਲ ਹੋਏ ਨੇ। ਅਰੁਣਾਚਲ ਪ੍ਰਦੇਸ਼ ਤੇ ਕਰਨਾਟਕ ਦੇ ਵਿੱਚ ਵੀ ਸੈਂਪਲ ਇਸ ਤੋਂ ਪਹਿਲਾਂ ਫੇਲ ਹੋਏ ਸੀ। ਸਭ ਤੋਂ ਪਹਿਲਾਂ ਖਬਰ ਆਉਂਦੀ ਹੈ ਅਰੁਣਾਚਲ ਪ੍ਰਦੇਸ਼ ਤੋਂ ਕਿ ਉੱਥੇ ਜਿਹੜੇ ਸੈਂਪਲ ਭਰੇ ਗਏ ਉਹ ਫੇਲ ਹੋ ਗਏ। ਉਸ ਤੋਂ ਬਾਅਦ ਜਾਣਕਾਰੀ ਆਈ ਕਿ ਕਰਨਾਟਕ ਦੇ ਵਿੱਚ 26 ਸੈਂਪਲ ਭਰੇ ਗਏ ਸੀ, 4 ਉਸ ਦੇ ਵਿੱਚੋਂ ਫੇਲ ਹੋਏ ਜੋ ਕਿ ਪੰਜਾਬ ਦੇ ਸਨ ਤੇ ਜਲੰਧਰ ਤੇ ਨਾਭਾ ਤੋਂ ਭੇਜਿਆ ਗਿਆ ਸੀ ਚੌਲ ਜਿਹੜਾ ਕਰਨਾਟਕ, ਉਹ ਸੈਂਪਲ ਫੇਲ ਹੋ ਗਏ। ਹੁਣ ਅਸਮ ਤੇ ਨਾਗਾਲੈਂਡ ਦੇ ਵਿੱਚ ਵੀ ਸੈਂਪਲ ਭਰੇ ਗਏ ਜਿਹੜੇ ਪੰਜਾਬ ਤੋਂ ਚੌਲ ਜਾਂਦੇ ਨੇ ਉਸਦੇ, ਔਰ ਕਾਬਲੇ ਗੌਰ ਹੈ ਕਿ ਉੱਥੇ ਵੀ ਸੈਂਪਲ ਫੇਲ ਹੋਏ ਨੇ। ਤੇ ਇਸ ਵਾਰ ਜਿਹੜੇ ਭੇਜੇ ਗਏ ਸੀ ਸੁਨਾਮ ਤੋਂ, ਯਾਨੀ ਸੰਗਰੂਰ ਜ਼ਿਲ੍ਹੇ ਤੋਂ ਭੇਜੇ ਗਏ ਸੀ ਇਹ ਚੌਲ ਜਿਨ੍ਹਾਂ ਦੇ ਸੈਂਪਲ ਫੇਲ ਹੋਏ ਨੇ। ਇਹਨਾਂ ਦੀ ਕੁਆਂਟੀਟੀ ਦਾ ਮੈਂ ਜ਼ਿਕਰ ਕਰਾਂ ਤਾਂ 11,241 ਕੁਇੰਟਲ ਜਿਹੜੇ ਚੌਲ ਭੇਜੇ ਗਏ ਸੀ, ਚੌਲਾਂ ਦੇ ਜਿਹੜੇ ਸੈਂਪਲਸ ਲਏ ਗਏ ਉਹ ਗੈਰ ਮਿਆਰੀ ਪਾਏ ਗਏ, ਚੌਲਾਂ ਦੇ ਵਿੱਚ ਸੁਸਰੀ ਪੈ ਗਈ ਸੀ। ਫੋਰਟੀਫਾਈਡ ਚੌਲ ਤੈਅ ਮਾਪਦੰਡਾਂ ਦੇ ਉੱਤੇ ਖਰੇ ਨਹੀਂ ਉਤਰੇ। ਤੈਅ ਮਾਪਦੰਡ ਦੇ ਮੁਤਾਬਿਕ ਫੋਰਟੀਫਾਈਡ ਚੌਲਾਂ ਦੇ ਦਾਣੇ 0.9% ਤੋਂ 1% ਹੋਣੇ ਚਾਹੀਦੇ ਨੇ, ਜਦਕਿ ਇਹਨਾਂ ਦੇ ਵਿੱਚ ਫੋਰਟੀਫਾਈਡ ਚੌਲਾਂ ਦੀ ਮਾਤਰਾ 0.52% ਤੋਂ 0.78% ਹੋਣੇ ਚਾਹੀਦੇ ਨੇ। ਮਿਲਰਸ ਨੂੰ ਆਪਣੇ ਖਰਚੇ ਤੇ ਚੌਲ ਬਦਲਣ ਦੇ ਲਈ ਕਿਹਾ ਗਿਆ ਹੈ। ਇਹ ਫੂਡ ਕਾਰਪੋਰੇਸ਼ਨ ਆਫ ਇੰਡੀਆ ਯਾਨੀ ਕਿ FCI ਦੇ ਵੱਲੋਂ ਜ਼ਿਕਰ ਕੀਤਾ ਗਿਆ ਜਾਂ ਆਦੇਸ਼ ਦਿੱਤੇ ਗਏ।
ਜਿਹੜੀ ਆ ਉਹ ਸੈਂਟਰ ਸਰਕਾਰ ਪੰਜਾਬ ਤੋਂ ਕਰ ਚੁੱਕੀ ਹੁੰਦੀ ਹੈ ਔਰ ਸੈਂਟਰ ਸਰਕਾਰ ਨੇ FCI ਦੀ ਜਿਹੜੀ ਕਸਟਡੀ ਚੋਂ ਚੌਲ ਰੱਖੇ ਹੁੰਦੇ ਨੇਗੇ। ਸੋ FCI ਜ਼ਿੰਮੇਵਾਰ ਆ, ਕੇਂਦਰ ਸਰਕਾਰ ਜ਼ਿੰਮੇਵਾਰ ਆ। ਪੰਜਾਬ ਨੂੰ ਬਲੇਮ ਕਰਨਾ ਬੰਦ ਕਰਨਾ। ਪੰਜਾਬ ਨੇ ਜਿਹੜੇ ਉਹ ਚੌਲ ਪੈਦਾ ਕਰਕੇ ਉਹਨਾਂ ਦੀ ਮਿਲਿੰਗ ਕਰਕੇ ਕੇਂਦਰ ਸਰਕਾਰ ਨੂੰ ਸੌਂਪਿਆ ਸੀ, ਜ਼ਿੰਮੇਵਾਰੀ ਜਿਹੜੀ ਆ ਉਹ ਕੇਂਦਰ ਸਰਕਾਰ ਦੀ ਹੈ, FCI ਦੀ ਹੈ। ਸੋ FCI ਤੇ ਕੇਂਦਰ ਸਰਕਾਰ ਫੇਲ ਹੋਏ ਨੇਗੇ। ਪੰਜਾਬ ਦੇ ਕਿਸਾਨ ਨੇ ਇੱਕ ਇੱਕ ਝੋਨਾ ਜਿਹੜਾ ਦਾਣਾ ਗਾ ਪੈਦਾ ਕਰਕੇ ਉਹ ਕੇਂਦਰੀ ਪੂਲ 'ਚ ਆਲਰੇਡੀ ਭੇਜ ਦਿੱਤਾ ਸੀ।
FCI ਤਾਂ ਸਪੈਸੀਫਿਕੇਸ਼ਨ ਦੇ ਹਿਸਾਬ ਨਾਲ ਭੇਜਦੀ ਆ, ਫਿਰ ਕਿਉਂ ਇਦਾਂ?
ਜਦੋਂ FCI ਨੇ ਖਰੀਦਿਆ ਗਾ, ਉਹਨਾਂ ਦੀ ਕਸਟਡੀ 'ਚ ਆ, ਫਿਰ ਬਲੇਮ ਪੰਜਾਬ ਨੂੰ ਕਿਉਂ, ਫਿਰ ਦੋਸ਼ ਪੰਜਾਬ ਨੂੰ ਕਿਉਂ, ਜਦੋਂ ਅਸੀਂ ਤਾਂ ਆਲਰੇਡੀ ਵੇਚ ਚੁੱਕੇ ਆ, ਉਹ ਖਰੀਦ ਚੁੱਕੇ ਨੇਗੇ। ਸੋ ਜਿਹੜਾ ਖਰੀਦਦਾਰ ਹੈਗਾ FCI ਆ ਜਾਂ ਸੈਂਟਰ ਸਰਕਾਰ, ਉਹ ਜ਼ਿੰਮੇਵਾਰ ਹੈਗਾ।
ਉਹਦੀ FCI ਦੀ ਇਨਸਪੈਕਸ਼ਨ ਹੋਣ ਤੋਂ ਬਾਅਦ ਸਾਨੂੰ ਇਹਦੇ ਏ ਨੋਟ ਦੇਣ ਤੋਂ ਬਾਅਦ ਲੱਗਦਾ ਹੈ। ਜੇ ਇਹ ਇਸ ਤਰ੍ਹਾਂ ਭਰਪਾਈ ਕਰਨ ਲੱਗੇ, ਅਸੀਂ ਉਹਦੀ ਭਰਪਾਈ ਪੂਰਾ ਸੈਲਰ ਵੇਚ ਕੇ, ਆਪਦੀ ਪੂੰਜੀ ਪੂਰੀ ਵੇਚ ਕੇ ਵੀ ਨਹੀਂ ਕਰ ਸਕਦੇ ਹੈਗੇ। ਉਹ ਤਾਂ ਸਿੱਧਾ ਹੀ ਇਹ ਹੈ ਵੀ ਤੁਸੀਂ ਸੈਲਰ ਇਹ ਬੰਦ ਕਰ ਦੇਵੋ। ਜੇ ਇਹ ਭਰਪਾਈ ਦੇ ਆਰਡਰ ਆਉਣ ਲੱਗ ਪਏ, ਸੈਲਰ ਬੰਦ ਹੋ ਜਾਣਗੇ, ਭਰਪਾਈ ਨਹੀਂ ਹੋ ਸਕਦੀ ਇਸ ਦੀ। ਇਹਦੇ ਵਿੱਚ ਜਿਹੜੀ ਸੁਣਨ ਚ ਆਈ ਹੈ, ਕੁਛ ਨਾ ਕੁਛ ਜਿਹੜੀ ਗੱਲ ਹੈਗੀ ਹੈ, FCI ਤੇ ਫੂਡ ਮਿਨਿਸਟਰੀ ਦੇ ਵਿੱਚ ਆਪਸ ਦੇ ਵਿੱਚ ਕੁਛ ਡਿਫਰੈਂਸਿਸ ਚੱਲ ਰਹੇ ਨੇ। ਮੈਂ ਉਹ ਬੇਨਤੀ ਕਰਦਾ ਵੀ ਇਹਨਾਂ ਨੂੰ ਆਪਦੇ ਡਿਫਰੈਂਸਿਸ ਮੁਕਾ ਕੇ, ਇਹਨੂੰ ਸੋਰਟ ਆਊਟ ਕਰਕੇ ਇਹ ਮਸਲੇ ਨੂੰ ਹੱਲ ਕੀਤਾ ਜਾਵੇ।
ਤਾਂ ਕਿ ਵਾਕਈ ਡਿਫਰੈਂਸਿਸ ਦੀ ਵਜ੍ਹਾ ਦੇ ਨਾਲ, ਜਿਹੜਾ ਕਨਫਲਿਕਟ ਹੈ ਉਸ ਦੀ ਵਜ੍ਹਾ ਦੇ ਨਾਲ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਹੈ, ਪੰਜਾਬ ਦੇ ਖਿਲਾਫ ਦੇਸ਼ ਦੇ ਵਿੱਚ ਇੱਕ ਨੈਰੇਟਿਵ ਸੈੱਟ ਕੀਤਾ ਜਾ ਰਿਹਾ ਹੈ ਪੰਜਾਬ ਦੇ ਚੌਲਾਂ ਦੇ ਖਿਲਾਫ। ਇਹ ਚਰਚਾ ਦਾ ਵਿਸ਼ਾ ਜ਼ਰੂਰ ਹੈ। ਇਨਫੈਕਟ ਸਵਾਲ ਤਾਂ ਇਹ ਵੀ ਹੈ ਕਿ ਜਦੋਂ ਕੋਈ ਚੌਲ ਖਰੀਦ ਲੈਂਦਾ ਹੈ, ਖਰੀਦ ਕੇ ਤੁਸੀਂ ਆਪਣੇ ਘਰ ਰੱਖ ਲਓ, ਜੇ ਉਸ ਦੇ ਵਿੱਚ ਸੁਸਰੀ ਪੈ ਗਈ ਤਾਂ ਕੀ ਦੁਕਾਨਦਾਰ ਦਾ ਕਸੂਰ ਹੈ ਜਾਂ ਫਿਰ ਜਿਸ ਨੇ ਚੌਲ ਉਗਾਏ ਸੀ ਉਸ ਕਿਸਾਨ ਦਾ ਕਸੂਰ ਹੈ? ਸਵਾਲ ਇਹ ਹੈ ਕਿ ਜਿਨ੍ਹਾਂ ਦੇ ਕੋਲ ਚੌਲ ਪਹੁੰਚ ਗਏ, ਉਹ ਚਾਹੇ ਕਿਸੇ ਸ਼ੈਲਰ ਮਾਲਕ ਦੇ ਕੋਲ ਨੇ ਜਾਂ ਫਿਰ ਕਿਸੇ ਹੋਰ ਫੂਡ ਏਜੰਸੀ ਦੇ ਕੋਲ ਨੇ ਜਿਨ੍ਹਾਂ ਦੇ ਵੱਲੋਂ ਖਰੀਦ ਕੀਤੀ ਜਾਂਦੀ ਹੈ, ਸੈਂਟਰ ਦੀ ਏਜੰਸੀ, ਤਾਂ ਸੰਭਾਲ ਵੀ ਉਹਨਾਂ ਨੇ ਕਰਨੀ ਹੈ। ਸੁਸਰੀ ਉਸ ਦੇ ਵਿੱਚ ਨਾ ਪਵੇ, ਇਹਤਿਆਤ ਜਾਂ ਜਿਹੜੇ ਕਦਮ ਨੇ ਉਹ ਵੀ ਉਹਨਾਂ ਨੇ ਚੁੱਕਣੇ ਨੇ। ਹੁਣ ਅੱਗੇ ਵਧਦੇ ਤੇ ਗੱਲ ਹੋਵੇਗੀ ਕਿਸਾਨਾਂ ਦੀ। ਸ਼ੰਭੂ ਬਾਰਡਰ ਦੇ ਉੱਤੇ ਬੈਠੇ ਕਿਸਾਨ ਆਗੂਆਂ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ। 26 ਨਵੰਬਰ ਤੋਂ ਅਣਮਿੱਥੇ ਸਮੇਂ ਦੇ ਲਈ ਭੁੱਖ ਹੜਤਾਲ ਦਾ ਐਲਾਨ ਕਰ ਦਿੱਤਾ ਗਿਆ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ। ਜਗਜੀਤ ਸਿੰਘ ਡੱਲੇਵਾਲ ਭੁੱਖ ਹੜਤਾਲ ਦੇ ਉੱਤੇ ਬੈਠਣਗੇ 26 ਨਵੰਬਰ ਤੋਂ।
ਖਨੌਰੀ ਬਾਰਡਰ ਦੇ ਉੱਤੇ ਭੁੱਖ ਹੜਤਾਲ ਦੇ ਉੱਤੇ ਡੱਲੇਵਾਲ ਦੇ ਵੱਲੋਂ ਬੈਠਣ ਦਾ ਐਲਾਨ ਕਰ ਦਿੱਤਾ ਗਿਆ ਤੇ ਕਿਹਾ ਕਿ ਜੇ ਭੁੱਖ ਹੜਤਾਲ ਦੇ ਵਿੱਚ ਮੌਤ ਹੋਈ ਤਾਂ ਮ੍ਰਿਤਕ ਦੇਹ ਉੱਥੇ ਹੀ ਰੱਖਾਂਗੇ। ਤੇ ਇਹ ਵੀ ਬਿਆਨ ਸਾਹਮਣੇ ਆਇਆ ਸਰਵਨ ਸਿੰਘ ਪੰਧੇਰ ਦਾ ਤੇ ਕਿਹਾ ਕਿ ਅਸੀਂ 13 ਫਰਵਰੀ ਤੋਂ ਬਾਰਡਰ ਦੇ ਉੱਤੇ ਸੰਘਰਸ਼ ਕਰ ਰਹੇ ਹਾਂ। ਐਮਐਸਪੀ ਦੀ ਗਾਰੰਟੀ ਕਾਨੂੰਨ ਸਣੇ ਸਾਡੀਆਂ 12 ਮੰਗਾਂ ਨੇ। ਸਾਡੀ ਫਸਲ ਐਮਐਸਪੀ ਦੇ ਉੱਤੇ ਨਹੀਂ ਵਿਕ ਰਹੀ ਔਰ ਸਾਡੀਆਂ ਮੰਗਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ। ਕਾਬਲੇ ਗੌਰ ਹੈ ਕਿ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਜੇ ਤੁਸੀਂ ਰਾਜਪੁਰੇ ਤੋਂ ਜਾਓ ਅੰਬਾਲੇ ਤਾਂ ਫਿਰ ਰਾਹ ਦੇ ਵਿੱਚ ਜਾਮ ਹੈ, ਰੋਡ ਬਲੌਕ ਹੈ, ਇਸ ਕਰਕੇ ਘੁੰਮ ਕੇ ਜਾਣਾ ਪੈਂਦਾ। ਉੱਥੇ ਜਿਹੜੀ ਇਹ ਪੂਰਾ ਪ੍ਰੋਟੈਸਟ ਚੱਲ ਰਿਹਾ ਹੈ ਔਰ ਇਨਫੈਕਟ ਇਹ 10 ਫਰਵਰੀ ਤੋਂ ਹੀ ਬੰਦ ਹੈ। 13 ਫਰਵਰੀ ਨੂੰ ਦਿੱਲੀ ਵਾਲੇ ਪਾਸੇ ਕੂਚ ਕਰਨਾ ਸੀ ਕਿਸਾਨਾਂ ਨੇ, ਜਿਨ੍ਹਾਂ ਨੂੰ ਰੋਕ ਲਿਆ ਗਿਆ ਇਸ ਬਾਰਡਰ ਦੇ ਉੱਤੇ। ਦੂਜੇ ਪਾਸੇ ਖਨੌਰੀ ਦੇ ਵਿੱਚ ਵੀ ਸਥਿਤੀ ਸੇਮ ਹੈ। ਖਨੌਰੀ ਵਾਲੇ ਪਾਸੇ ਜਦੋਂ ਤੁਸੀਂ ਸਮਾਣਾ ਪਾਤੜਾਂ ਤੋਂ ਪਟਿਆਲੇ ਵਾਲੇ ਪਾਸੇ ਤੋਂ ਹੁੰਦੇ ਹੋਏ ਅੱਗੇ ਜਾਂਦੇ ਹੋ ਜੀਂਦ ਰੋਹਤਕ, ਤਾਂ ਫਿਰ ਉੱਥੇ ਹੀ ਖਨੌਰੀ ਤੁਹਾਨੂੰ ਬਾਰਡਰ ਦੇ ਉੱਤੇ ਜਾਮ ਮਿਲੇਗਾ ਕਿਉਂਕਿ ਉੱਥੇ ਰੋਡ ਬਲੌਕ ਹੈ ਔਰ ਕਰੀਬ 10 ਮਹੀਨਿਆਂ ਤੋਂ ਕਿਸਾਨ ਬੈਠੇ ਹੋਏ ਨੇ। 26 ਨਵੰਬਰ ਦਾ ਦਿਨ ਚੁਣਿਆ ਗਿਆ ਹੈ। 26 ਨਵੰਬਰ ਦਾ ਦਿਨ ਚੁਣਨ ਦੀ ਇੱਕ ਹੋਰ ਵੀ ਵਜ੍ਹਾ ਹੈ। ਉਹ ਵਜ੍ਹਾ ਇਹ ਹੈ ਕਿ 26 ਨਵੰਬਰ 2020 ਨੂੰ ਦਿੱਲੀ ਵਾਲੇ ਪਾਸੇ ਕੂਚ ਕੀਤਾ ਗਿਆ ਸੀ ਕਿਸਾਨਾਂ ਦੇ ਵੱਲੋਂ, ਜਿਹੜਾ ਪਹਿਲਾ ਅੰਦੋਲਨ ਹੋਇਆ ਜਿਹੜਾ ਦਿੱਲੀ ਦੀਆਂ ਬਰੂਹਾਂ ਤੱਕ ਪਹੁੰਚ ਗਿਆ ਸੀ ਔਰ ਸ਼ਾਇਦ ਇਸ ਕਰਕੇ ਹੀ 26 ਨਵੰਬਰ ਦਾ ਦਿਨ ਚੁਣਿਆ ਗਿਆ ਕਿ 26 ਨਵੰਬਰ ਨੂੰ ਜਗਜੀਤ ਸਿੰਘ ਡੱਲੇਵਾਲ ਭੁੱਖ ਹੜਤਾਲ ਦੇ ਉੱਤੇ ਬੈਠਣਗੇ।
ਕਿ ਕਮੇਟੀਆਂ ਬਣਾਉਣਾ ਕੰਮ ਨੂੰ ਇੱਕ ਤਰ੍ਹਾਂ ਨਾਲ ਲੰਬਾ ਖਿੱਚ ਦੇਣਾ ਤੇ ਉਹਦੇ ਤੇ ਮਿੱਟੀ ਪਾ ਦੇਣੀ ਹੈ। ਇਹਦੇ ਚੋਂ ਨਿਕਲਦਾ ਨੁਕਲਦਾ ਕੁਝ ਨਹੀਂ ਹੁੰਦਾ। ਤੁਸੀਂ ਅਨੁਮਾਨ ਲਾ ਕੇ ਦੇਖੋ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਆਈ ਪਈ ਹੈ 2006 ਦੀ, ਸਰਕਾਰ ਦੇ ਟੇਬਲ ਤੇ ਪਈ ਹੈ। ਸੁਪਰੀਮ ਕੋਰਟ 'ਚ ਲੋਕ ਕੇਸ ਲੈ ਗਏ, ਸੁਪਰੀਮ ਕੋਰਟ ਨੇ ਉਹਦੇ ਤੇ ਕੋਈ ਆਪਦੀ ਪ੍ਰਤੀਕਿਰਿਆ ਨਹੀਂ ਦਿੱਤੀ, ਕੋਈ ਨਹੀਂ ਕਿਹਾਗਾ ਸੈਂਟਰ ਗਵਰਨਮੈਂਟ ਨੂੰ ਕਿ ਭਾਈ ਤੁਸੀਂ ਇਹਨੂੰ ਮਤਲਬ ਲਾਗੂ ਕਰੋ। ਕੀ ਮਤਲਬ ਆ ਕਮਿਸ਼ਨ ਬਣਾਉਣ ਦਾ? ਤੇ ਜੇ ਸੁਪਰੀਮ ਕੋਰਟ ਜਿਹੜੀ ਸਾਡੇ ਲਈ ਸੁਪਰੀਮ ਹੈ, ਸਾਰਿਆਂ ਤੋਂ ਵੱਡੀ ਚੀਜ਼ ਹੈ, ਉੱਥੋਂ ਵੀ ਕਿਸਾਨਾਂ ਦੇ ਹੱਥ ਦੇ ਵਿੱਚ ਨਿਰਾਸ਼ਤਾ ਆਏ ਔਰ ਐਡੇ ਵੱਡੇ ਕਮਿਸ਼ਨ ਦੇ ਸੰਬੰਧ 'ਚ, ਤਾਂ ਫਿਰ ਇਹਨਾਂ ਕਮੇਟੀਆਂ ਤੋਂ ਨਿਕਲਣ ਵਾਲਾ ਕੁਝ ਨਹੀਂ ਹੁੰਦਾ। ਕਮੇਟੀ ਦੇ ਹੱਥ ਦੇ ਵਿੱਚ ਇੱਕ ਛਾਨਣਾ ਫੜਾਇਆ ਹੋਇਆ ਹੈ ਕਿ ਲੈ ਵੀ ਤੁਸੀਂ ਭਾਈ ਜਿੰਨਾ ਕੁ ਇਹਨਾਂ ਨੂੰ ਦੇਣਾ ਲੱਗਦਾ ਤੁਹਾਨੂੰ ਛਾਨਣਾ ਲਾ ਕੇ, ਆਹ ਤਾਂ ਮੰਗਾਂ ਇਮੀਡੀਏਟਲੀ ਮੰਨਣ ਵਾਲੀਆਂ ਨਹੀਂ, ਆਹ ਮੰਨਣ ਵਾਲੀਆਂ ਨਹੀਂ, ਉਹਨਾਂ ਨੂੰ ਇੱਕ ਪਾਸੇ ਕਰਨ ਦਾ ਇੱਕ ਰਸਤਾ ਖੋਲ੍ਹ ਕੇ ਦਿੱਤਾ ਗਿਆ ਹੈ। ਸੋ ਇਹ ਕਮੇਟੀ ਚੋਂ ਨਿਕਲਣ ਦੀ ਕੋਈ ਬਹੁਤੀ ਉਮੀਦ ਨਹੀਂ ਹੈ ਸਾਨੂੰ।